Punjab ਸਰਕਾਰ ਵੱਲੋਂ ਸਥਾਨਕ ਸਰਕਾਰਾਂ ਵਾਲੇ ਮੰਤਰੀ ਡਾਕਟਰ ਨਵਜੋਤ ਸਿੰਘ ਵੱਲੋਂ ਅੱਜ ਅਬੋਹਰ ਸ਼ਹਿਰ ਦਾ ਅਚਨਚੇਤ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਅਬੋਹਰ ਤੋਂ ਹਲਕਾ incharge Arun Narang, deputy commissioner Fazilka ਅਤੇ ਹੋਰ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਮੌਜੂਦ ਰਹੇ। ਇਸ ਮੌਕੇ ਮੰਤਰੀ ਵੱਲੋਂ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਦੌਰਾ ਕਰਕੇ ਲੋਕਾਂ ਨਾਲ ਗੱਲਾਂ ਬਾਤਾਂ ਕੀਤੀਆਂ ਅਤੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਦੀ ਜਾਣਕਾਰੀ ਲਈ ਅਤੇ ਉਹਨਾਂ ਦੇ ਹੱਲ ਲਈ ਨਵੇਂ ਪਲਾਨ ਬਣਾਉਣ ਦੀ ਕਿਹਾ ਗਿਆ। ਇਸ ਮੌਕੇ ਪੱਤਰਕਾਰ ਵਾਰਤਾ ਦੌਰਾਨ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਜੋ ਕੰਮ ਅਰੁਣ ਨਾਰੰਗ ਜੀ ਵੱਲੋਂ ਕਹੇ ਜਾਣਗੇ, Punjab ਸਰਕਾਰ ਤੁਰੰਤ ਅਤੇ ਫੌਰੀ ਤੌਰ ਤੇ ਕਰੇਗੀ। ਇਸ ਮੌਕੇ ਉਹਨਾਂ ਵੱਲੋਂ ਭ੍ਰਸ਼ਟ ਅਧਿਕਾਰੀਆਂ ਨੂੰ ਕੜੀ ਚੇਤਾਵਨੀ ਦਿੱਤੀ ਗਈ ਅਤੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਅਬੋਹਰ ਸ਼ਹਿਰ ਵਿੱਚ ਅਸੀਂ ਆਪਾਂ ਗਰਾਊਂਡ ਤੇ ਉਤਰੇ ਹਾਂ ਤੇ ਕੱਲ੍ਹ ਨਾਰੰਗ ਸਾਹਿਬ ਵੀ ਸਾਡੇ ਕੋਲ ਆਏ ਸੀ ਉੱਥੇ ਚੰਡੀਗੜ੍ਹ ਹੈੱਡਕੁਆਟਰ, ਤੇ ਕਾਫੀ ਕੁਛ ਵਿਚਾਰਾਂ ਹੋਈਆਂ, ਜੋ ਇਹਨਾਂ ਦੀ ਪ੍ਰੋਬਲਮ ਸੀ, ਦਿੱਕਤਾਂ ਸੀਗੀਆਂ ਜਾਂ ਕੰਮ ਹੋਣ ਵਾਲੇ ਸੀਗੇ, ਉਹਨਾਂ ਬਾਰੇ ਦੱਸਿਆ ਸਾਨੂੰ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਮੈਂ ਕਿਹਾ ਅਸੀਂ ਸਵੇਰੇ ਇਕੱਠੇ ਹੋ ਕੇ ਅਸੀਂ ਆਪਣੀ ਪੂਰੀ ਟੀਮ ਲੈ ਕੇ ਆਪਣੀ ਕਾਰਪੋਰੇਸ਼ਨ ਦੀ ਤੇ ਨਾਲ ਡੀਸੀ ਸਾਹਿਬਾਨ, ਐਸਡੀਐਮ ਸਾਹਿਬਾਨ, ਅਸੀਂ ਆਪਾਂ ਖੁਦ ਗਰਾਊਂਡ ਤੇ ਆਪਾਂ ਵਿਜ਼ਿਟ ਕਰਾਂਗੇ। ਤੇ ਤਕਰੀਬਨ ਕਾਫੀ ਸਾਈਟਸ ਦੇਖੀ ਆਪਾਂ, ਕੁਛ ਸਟੇਡੀਅਮ ਦੇਖਿਆ, ਡੰਪ ਸਾਈਟ ਦੇਖੀ ਅਸੀਂ ਆਪਾਂ, ਕੁਛ ਵਾਰਡਾਂ 'ਚ ਵੀ ਗਏ ਅਸੀਂ ਆਪਾਂ, ਮੰਡੀ 'ਚ ਵੀ ਗਏ, ਪਿਛਲੇ ਮੁਹੱਲੇ 'ਚ ਗਏ, ਤੇ ਜੋ ਲੱਗਿਆ ਕਿ ਸਾਨੂੰ ਕਿ ਕਈ ਜਗ੍ਹਾ ਤੇ ਪਾਣੀ ਦੀ ਬੜੀ ਖਰਾਬੀ ਸੀ, ਪਾਣੀ ਘੱਟ ਆ ਰਿਹਾ ਸੀ, ਪਾਣੀ ਸਾਫ਼ ਨਹੀਂ ਆ ਰਿਹਾ ਸੀਗਾ। ਤੇ ਇੱਕ ਅਜ਼ੀਮਗੜ੍ਹ ਜਿਹੜਾ ਵਾਰਡ ਸੀ, ਮੇਰੇ ਖਿਆਲ ਦੋ ਤਿੰਨ ਵਾਰਡ ਇਕੱਠੇ ਸੀਗੇ ਉਹ, ਤੇ ਉੱਥੇ ਵੀ ਕਹਿੰਦੇ ਕਿ ਕਾਫੀ ਸਮੇਂ ਤੋਂ, ਕਾਫੀ ਦਹਾਕਿਆਂ ਤੋਂ ਜਿਹੜਾ ਰਾਹ ਸੀ ਉਹ ਰਸਤਾ ਬਣਿਆ ਨਹੀਂ ਸੀਗਾ ਤੇ ਅਸੀਂ ਗਲੀਆਂ ਸੀ। ਤੇ ਮੈਂ ਬਿਲਕੁਲ ਸਖਤ ਡਾਇਰੈਕਸ਼ਨਸ ਦੇ ਕੇ ਮੈਂ ਕਿਹਾ ਜੇ ਅਸੀਂ ਅੱਜ ਦੀ ਤਰੀਕ 'ਚ ਸਾਫ਼ ਪਾਣੀ ਅਸੀਂ ਜੇ ਰਸਤਾ ਨਹੀਂ ਬਣਾ ਸਕੇ ਤੇ ਸਾਡਾ ਕੀ ਫਾਇਦਾ ਹੈਗਾ। ਤੇ ਮੈਂ ਆਸ਼ਵਾਸਨ ਦਵਾਉਂਦਾ ਪੂਰਾ ਅਬੋਹਰ ਵਾਸੀਆਂ ਨੂੰ ਕਿ ਅਸੀਂ ਜੋ ਕੁਝ ਵੀ ਆਪਾਂ ਨਿਰਦੇਸ਼ ਦੇ ਬਹੁਤ ਜਲਦ ਤੋਂ ਜਲਦ ਹੋਣਗੇ, ਤੇ ਅੱਗੇ ਤੋਂ ਵੀ ਇਹੋ ਜਿਹੀ ਜਿਹੜੀ ਕਮੀਆਂ ਪੇਸ਼ੀਆਂ ਜਾਂ ਪਾਣੀ ਦੀ ਕੋਈ ਦਿੱਕਤ ਹੈਗੀ ਹੈ ਜਾਂ ਕੋਈ ਸਫਾਈ ਦੀ ਦਿੱਕਤ ਹੈਗੀ, ਸੀਵਰੇਜ ਦੀ ਦਿੱਕਤ ਹੈਗੀ, ਉਹ ਅਸੀਂ ਆਪਾਂ ਉਹ ਨਹੀਂ ਆਉਣ ਦੇਵਾਂਗੇ ਜੀ।
ਸਰ।
ਜੇ ਮਿਨਿਸਟਰ ਗਰਾਊਂਡ ਤੇ ਹੈਗੇ ਆ ਤੇ ਉਹਨਾਂ ਦਾ ਵੀ ਫਰਜ਼ ਬਣਦਾ ਕਿ ਅਸੀਂ ਗਰਾਊਂਡ ਤੇ ਉਤਰੀਏ ਆਪਾਂ। ਤੇ ਸਾਡੇ ਵੱਲੋਂ ਇਹੀ ਡਾਇਰੈਕਸ਼ਨਸ ਹੈਗੀਆਂ ਕਿ ਕਮਰਿਆਂ ਚੋਂ, ਦਫ਼ਤਰਾਂ ਚੋਂ, ਟੇਬਲਾਂ ਤੋਂ ਬਿਯੋਂਡ ਜਾ ਕੇ, ਡੈਸਕ ਤੋਂ ਬਿਯੋਂਡ ਜਾ ਕੇ ਤੁਸੀਂ ਗਰਾਊਂਡ ਤੇ ਉਤਰੋ, ਕਿਉਂਕਿ ਜੇਕਰ ਅਸੀਂ ਗਰਾਊਂਡ ਤੇ ਨਹੀਂ ਉਤਰੇ, ਜਿੱਦਾਂ ਹੁਣ ਅਸੀਂ ਖੁਦ ਮੁਹੱਲੇ 'ਚ ਗਏ, ਘਰੇ ਗਏ, ਅੰਮਾ ਨੇ ਦੱਸਿਆ ਕਿ ਪਾਣੀ ਸਾਡਾ ਸਾਫ਼ ਨਹੀਂ ਆ ਰਿਹਾ, ਖੁਦ ਅਸੀਂ ਪਾਣੀ ਭਰ ਕੇ ਦੇਖਿਆ ਤੇ ਪਾਣੀ ਚੈੱਕ ਵੀ ਕਰਾਇਆ, ਤੇ ਜਿਹੜੇ ਅਧਿਕਾਰੀ ਸੀਗੇ ਉਹਨਾਂ ਨੂੰ ਵੀ ਦਿਖਾਇਆ ਸੀ ਆਪਾਂ, ਤੇ ਉਹਨਾਂ ਨੂੰ ਵੀ ਅਸੀਂ ਸ਼ੋਕੋਸ ਨੋਟਿਸ ਕਰਤਾ। ਮੈਂ ਕਿਹਾ ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਕੰਮ ਜਿਹੜੇ ਕਿ ਸਾਨੂੰ ਬਰਦਾਸ਼ਤ ਨਹੀਂ ਹੈਗੇ, ਤੇ ਅਸੀਂ ਉਹਨਾਂ ਨੂੰ ਸ਼ੋਕੋਸ ਨੋਟਿਸ ਤੇ ਜਵਾਬ ਦੇ ਦਿਓ, ਤੇ ਨਹੀਂ ਤਾਂ ਜੇ ਕੋਈ ਨਹੀਂ ਤਾਂ ਅੱਗੇ ਅਸੀਂ ਉਹਦੀ ਕਾਰਵਾਈ ਕਰਾਂਗੇ। ਤੇ ਮੈਂ ਸੰਦੇਸ਼ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਥਰੂ ਕਿ ਸਰਕਾਰ ਗਰਾਊਂਡ ਤੇ ਹੈ, ਅਫਸਰ ਸਾਹਿਬਾਨ ਵੀ ਗਰਾਊਂਡ ਤੇ ਉਤਰਨ। ਜੇਕਰ ਅਸੀਂ ਗਰਾਊਂਡ ਤੇ ਨਹੀਂ ਉਤਰਾਂਗੇ ਤੇ ਸਾਨੂੰ ਜੋ ਕੀ ਸੱਚ ਆ, ਕੀ ਝੂਠ ਆ, ਕੀ ਸਹੀ ਹੈ, ਕੀ ਗਲਤ ਆ, ਸਾਨੂੰ ਪਤਾ ਨਹੀਂ ਚੱਲਣਾ। ਕਿਉਂਕਿ ਜੇ ਅਸੀਂ ਲੋਕਾਂ ਨੇ ਸਾਨੂੰ ਚੁਣਿਆ, ਜੇ ਅਸੀਂ ਲੋਕ ਸੇਵਾ ਲਈ ਅਸੀਂ ਆਏ ਆ, ਤੇ ਅਸੀਂ ਪੂਰੀ ਤਨਦੇਹੀ ਨਾਲ ਅਸੀਂ ਆਪਾਂ ਗਰਾਊਂਡ ਤੇ ਜਾ ਕੇ ਅਸੀਂ ਲੋਕ ਸੇਵਾ ਕਰਾਂਗੇ।
ਸਰ, ਅੱਜ ਹਾਂਜੀ, ਬਿਲਕੁਲ, ਨਹਿਰੂ ਸਟੇਡੀਅਮ ਸੀਗਾ ਜਿਹੜਾ, ਉਹ ਬਿਲਕੁਲ ਬੇਕਾਰ ਪਿਆ ਜੀ ਸਰ।
ਨਹਿਰੂ ਸਟੇਡੀਅਮ ਦੀ ਤੁਸੀਂ ਗੱਲ ਕਰਦੇ ਹੈਗੇ ਤੇ ਬਾਕੀ ਉਹ ਮੈਂ ਕਹੂੰਗਾ ਕਿ ਉਹ ਪਿਛਲੇ ਸਮੇਂ ਦੀ ਸਰਕਾਰਾਂ ਨੇ ਜੋ ਪੈਸਾ ਸ- ਖਰਾਬ ਹੋਇਆ, ਲੋਕਾਂ ਦਾ ਪੈਸਾ, ਉਹਨਾਂ ਦਾ ਤਾਂ ਪੈਸਾ ਸੀਗਾ ਨਹੀਂ, ਲੋਕਾਂ ਦਾ ਪੈਸਾ ਖਰਾਬ ਹੋਇਆ। ਤੇ ਮੈਂ ਨਾਰੰਗ ਸਾਹਿਬ ਨੂੰ ਕਿਹਾ, ਤੁਸੀਂ ਦੱਸੋ ਅਸੀਂ ਉੱਥੇ ਕੀ ਪ੍ਰਪੋਜ਼ਲ ਚਾਹੁੰਦੇ ਹਾਂ, ਕਿਉਂਕਿ ਉਹ ਮੇਰੇ ਖਿਆਲ ਕਿ ਪ੍ਰਾਈਮ ਜਗ੍ਹਾ ਹੈਗੀ ਹੈ, ਸ਼ਹਿਰ ਦੇ ਬਿਲਕੁਲ ਗੱਭੇ ਹੈਗੀ ਹੈ। ਜੇ ਉਹ ਕਿਸੇ ਤਰ੍ਹਾਂ ਦੀ ਵੀ ਇਹਨਾਂ ਦੀ ਡਿਮਾਂਡ ਜਾਂ ਪ੍ਰਪੋਜ਼ਲ ਲੱਗੇ, ਅਸੀਂ ਆਪਾਂ ਆਪਣੇ ਵੱਲੋਂ ਆਪਾਂ ਪੂਰੀ ਕਰਾਵਾਂਗੇ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।